ਤੇ ਬਾਬਾ ਜੀ, ਇਹਦਾ ਮੂਹਰੇ ਜਿਹੜੇ ਚਾਰ ਛੇ ਮਹੀਨੇ ਖਾਣਾ ਪੀਣਾ ਆ, ਚਲੋ ਮੂਹਰੇ ਕਣਕ ਦੀ ਫਸਲ ਵੀ ਆ ਜੂਗੀ, ਅੱਠ ਮਹੀਨੇ ਕਿੱਦਾਂ ਨਿਕਲੂਗੇ?
ਮੈਂ ਤਰ੍ਹਾਂ ਆਪੇ ਮਹਾਰਾਜ ਚੁੱਕ ਜਾਂਦਾ।
ਜਿਹੜੀਆਂ ਜ਼ਮੀਨਾਂ ਆ ਨਾ ਇੱਥੇ ਕਪੂਰਥਲਾ, ਕਪੂਰਥਲਾ ਏਰੀਆ ਜੀ?
ਹਾਂਜੀ, ਜ਼ਿਲ੍ਹਾ ਕਪੂਰਥਲਾ।
ਅ, ਜ਼ਿਲ੍ਹੇ- ਅ, ਪਿੰਡ ਕਿਹੜਾ ਜੀ?
ਆਲੀ ਕਲਾਂ।
ਆਲੀ ਕਲਾਂ।
ਹਾਂਜੀ।
ਹਾਂਜੀ, ਉੱਥੇ ਦੇਖ ਲਓ ਵੀ ਪਾਣੀ ਦੀ ਮਾਰ ਦੇ ਹੇਠ ਜਿਹੜਾ ਏਰੀਆ ਆ ਨਾ, ਇੱਧਰ ਬਾਬਾ ਜੀ ਹੁਣੀ ਜਿੱਦਾਂ ਮਤਲਬ ਵਿਚਾਰੇ ਏਦਾਂ ਹੀ ਰਾਹਾਂ ਉੱਤੇ ਬੈਠੇ ਆ। ਦੇਖੋ ਆ ਬੱਚੇ ਵੀ ਬੈਠੇ ਆ ਇੱਧਰ, ਉਹ ਦੇਖ ਲਓ ਸਾਰੇ ਪਾਸੇ ਉਹ ਅਹ, ਇਸ ਵੇਲੇ ਉਹ ਨੌਜਵਾਨ ਵੀ ਵੀ- ਵੀਰ ਵੀ ਆ, ਬਜ਼ੁਰਗ ਵੀ ਆ। ਬਾਬਾ ਜੀ, ਦਿਨ ਕਿੱਦਾਂ ਨਿਕਲਦੇ ਆ ਹੁਣ?
ਜਿਹੜੇ ਜੇ ਤਾਂ ਬੰਨ ਤੇ ਪੈ ਗਏ।
ਘਰੋਂ ਬੇਘਰ ਹੋ ਗਏ?
ਨਹੀਂ, ਘਰ ਤੇ ਗਿਆ, ਪਹਿਲਾਂ ਫਸਲਾਂ ਮਰ ਗਈਆਂ ਸਾਰੀਆਂ।
ਫਿਰ ਬਾਬਾ ਜੀ, ਇਹਦਾ ਮੂਹਰੇ ਜਿਹੜੇ ਚਾਰ ਛੇ ਮਹੀਨੇ ਖਾਣਾ ਪੀਣਾ ਆ, ਚਲੋ ਮੂਹਰੇ ਕਣਕ ਦੀ ਫਸਲ ਵੀ ਆ ਜੂਗੀ, ਅੱਠ ਮਹੀਨੇ ਕਿੱਦਾਂ ਨਿਕਲੂਗੇ?
ਮੈਂ ਤਰ੍ਹਾਂ ਆਪੇ ਮਹਾਰਾਜ ਚੁੱਕ ਜਾਂਦਾ।
ਮਹਾਰਾਜ ਦੇ ਆਸਰੇ।
ਹਾਂਜੀ।
ਦੇਖ ਲਓ ਵੀ ਅਹ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਹ, ਕਹਿੰਦੇ ਮਹਾਰਾਜ ਦੇ ਆਸਰੇ ਆ ਨਾ, ਮਾਲਕ ਇਹਨਾਂ ਦੇ ਭਲਾ ਕਰੇ। ਪਰ ਸਮਾਂ ਆ ਗਿਆ ਮਾੜਾ, ਪਰ ਇਹ ਰਲ ਮਿਲ ਕੇ ਆਪਾਂ ਜਿੰਨੇ ਵੀ ਆਪਣੇ ਐਨ ਆਰ ਆਈ ਵੀਰ ਆ ਬਾਹਰ ਬੈਠੇ ਆ, ਵੀ ਇਹਨਾਂ ਦਾ ਰਲ ਮਿਲ ਕੇ ਜੇ ਆਪਾਂ ਇਹ ਸਮਾਂ ਲੰਘਾਈਏ ਤੇ ਵਧੀਆ ਗੱਲ ਆ। ਅਹ, ਬਾਬਾ ਜੀ, ਜਿੱਦਾਂ ਜਿਹੜੇ ਛੋਟੇ ਛੋਟੇ ਬੱਚੇ ਆ ਉਹ ਸਕੂਲਾਂ 'ਚ ਜਾਂਦੇ ਆ ਕਿ ਛੁੱਟੀਆਂ?
ਹਾਂਜੀ। ਨਹੀਂ, ਹੁਣ ਛੁੱਟੀਆਂ ਹੋ ਗਈਆਂ।
ਤੇ ਉਹ ਤਾਂ ਚਲੋ ਸਰਕਾਰ ਵੱਲੋਂ ਬੰਦ ਕਰਤੇ, ਉਦਾਂ ਮਤਲਬ ਸਕੂਲ ਸਕਾਲ ਡੁੱਬੇ ਆ ਕਿ ਬਚਾ ਆ?
ਹਾਂ। ਨਹੀਂ ਨਹੀਂ, ਤਾਂ ਸਕੂਲ ਬਚਾ।
ਤੇ ਪਿੰਡ?
ਹੈਂ?
ਪਿੰਡ?
ਪਿੰਡ ਨਹੀਂ ਬਚਾ।
ਪਿੰਡ ਪਿੰਡ ਬਚ ਗਿਆ ਨਾ ਤੁਹਾਡਾ ਪਿੰਡ ਆ।
ਹਾਂ, ਬਚਾ ਬਚਾ ਬਚਾ, ਪਿੰਡ ਬਚਾ।
ਆ, ਆ, ਸੜਕ ਕਰਕੇ ਬਚ ਗਿਆ ਨਾ।
ਸੜਕ ਕਰਕੇ ਬੰਨ, ਇਹ ਬੰਨ ਵੱਡਾ ਨਾ ਬੰਨ।
ਅੱਛਾ ਜੀ।
ਹੂੰ।
ਤੇ ਬਾਬਾ ਜੀ, ਜਿੱਦਾਂ ਮਤਲਬ ਹੁਣ ਇੱਥੇ ਜਦੋਂ ਤੁਹਾਨੂੰ ਜਿੱਦਾਂ ਮਤਲਬ ਹੁਣ ਪ੍ਰਸ਼ਾਦੇ ਪਾਣੀ ਦੀ ਤਾਂ ਨਹੀਂ ਕੋਈ ਦਿੱਕਤ ਆਉਂਦੀ ਹੈ?
ਨਹੀਂ, ਕੋਈ ਨਹੀਂ, ਵਾਧੂ ਗਾ। ਸਾਡੇ ਤਾਂ ਗੁਰਦੁਆਰਾ ਭਗਤ ਲੰਗਰ।
ਅੱਛਾ, ਗੁਰੂ ਘਰ ਮਤਲਬ ਸਾਰੇ ਰਲ ਮਿਲ ਕੇ ਪਕਾ ਲੈਂਦੇ ਨੇ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ। ਹਾਂ।
ਤੇ- ਤੇ ਹੋਰ?
ਕੋਈ ਬਾਬੇ ਦੇ ਚੱਲੇ।
ਹਾਂਜੀ।
ਬਾਬੇ ਆ ਜਾਂਦੇ, ਬਾਬੇ ਦੇ ਚੱਲੇ।
ਠੀਕ ਹੈ। ਇੱਧਰ ਆ ਵੀ ਅ, ਬਜ਼ੁਰਗ ਬੈਠੇ ਆ। ਬਾਬਾ ਜੀ, ਜਿੱਦਾਂ ਹੁਣ ਗਾਂਹ ਦਾ ਸਮਾਂ ਕਿੱਦਾਂ ਨਿਕਲੂਗਾ?
ਮਾਲਕ ਹੀ ਆ।
ਮਾਲਕ ਆਸਰੇ। ਤੇ ਇੱਧਰ ਅਹ, ਜਿੱਦਾਂ ਮਤਲਬ ਤੁਹਾਡੀ ਕੋਈ ਇੱਥੇ ਮਦਦ ਕਰਨ ਆਉਂਦਾ ਮਾੜਾ ਮੋਟਾ ਕੋਈ ਕਿ ਨਹੀਂ ਬਾਬਾ ਜੀ?
ਉੱਤੇ ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਆਏ ਜੇ ਫੋਟੋਆਂ ਫਾਟੋਆਂ ਲਾ ਕੇ ਮੁੜ ਜਾਂਦੇ ਆ।
ਸਾਡੇ ਵਾਲਾ ਹਾਲ ਹੀ ਆ।
ਸਾਡੇ ਨਾਲ ਅਸੀਂ ਤੇ ਨਹੀਂ ਆ ਸਕਦੇ, ਪਰ ਇਸ ਤਰ੍ਹਾਂ ਆਉਂਦੇ ਵਿਚਾਰੇ, ਉਹ ਵੀ ਪੁੱਛ ਦੱਸ ਕੇ ਪੁੱਛਦੇ ਦੱਸਦੇ ਆ।
ਨਹੀਂ ਨਹੀਂ, ਅਸੀਂ ਤਾਂ ਆਵਾਂਗੇ ਬਾਬਾ ਜੀ, ਅਸੀਂ ਤਾਂ ਜਿੱਦਾਂ ਮਿੱਟੀ ਲੈ ਕੇ ਵੀ ਆਵਾਂਗੇ ਉਦਾਂ ਵੀ।
ਹਾਂ, ਚਲੋ ਉਹ ਤਾਂ ਠੀਕ ਆ ਤੁਹਾਡਾ ਭਾਈ ਨਾ ਵੀ ਇਸ ਤਰ੍ਹਾਂ ਵੀ ਇੱਕ ਵਾਰ ਪੁੱਛਦੇ ਆ ਵੀ ਕੀ ਤੰਗੀ ਆ ਤੁਹਾਨੂੰ, ਕੀ ਗੱਲਬਾਤ ਆ, ਉਹ ਫਿਰ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਉਹ ਫਿਰ ਆਪ ਹੀ ਨਗਰ ਕਰਕੇ ਸਲਾਹ ਦੱਸ ਦਿੰਦਾ ਵੀ ਕੀ ਆਪਾਂ ਲੈਣਾ ਕੀ ਨਹੀਂ।
ਹਾਂਜੀ, ਬਾਬਾ ਜੀ ਦੇ ਕ- ਕਹਿਣ ਦਾ ਮਤਲਬ ਇਹ ਆ ਵੀ ਕਈ ਜਣੇ ਆਉਂਦੇ ਆ, ਉਹ ਵੀਰ ਸਿਰਫ ਫੋਟੋਆਂ ਫੋਟੋਆਂ ਕਰਾ ਕੇ ਪੁੱਛ ਕੇ ਚਲ ਜਾਂਦੇ ਆ। ਤੇ ਮਤਲਬ ਜਿਹੜਾ ਇਸ ਵੇਲੇ ਜਿੱਦਾਂ ਮੁੱਢਲੀ ਇਹਨਾਂ ਨੂੰ ਲੋੜ ਆ ਨਾ, ਤੇ ਉਹ ਇਹ ਹੀ ਆ ਵੀ ਬੰਨ ਬੰਨ ਹੋ ਜਵੇ, ਤੇ ਉਦੋਂ ਇਹਨਾਂ ਦਾ ਇਦਾਂ ਸਾਥ ਦੇਣ ਦੀ ਲੋੜ ਆ ਵੀਰੋ। ਅਹ ਆਓ ਤੁਸੀਂ ਆਣ ਕੇ ਦੇਖੋ ਇੱਥੇ ਹਾਲਾਤ ਕਿੱਦਾਂ, ਲੋਕ ਆਪਣੇ ਫਸਲਾਂ ਡੁੱਬੀਆਂ ਪਈਆਂ, ਸਾਰੇ ਪਾਸੇ ਕੀ ਹਾਲਾਤ ਬਣੇ ਪਏ ਆ ਨਾ। ਇਹਨਾਂ ਪਿੰਡਾਂ ਵਿੱਚ ਜਦੋਂ ਆਉਂਗੇ ਤੇ ਇਕੱਲੀਆਂ ਫੋਟੋਆਂ ਨਾ ਕਰਾ ਕੇ ਚੱਲ ਜਾਇਆ ਕਰੋ, ਗਾਂਹ ਜਦੋਂ ਇਹਨਾਂ ਨੂੰ ਲੋੜ ਪੈਣੀ ਆ, ਤੇਲ ਦੀ ਲੋੜ ਪੈਣੀ ਆ, ਮਿੱਟੀ ਦੀ ਲੋੜ ਪੈਣੀ ਆ, ਉਦੋਂ ਵੀ ਨਾਲ ਇਹਨਾਂ ਦਾ ਸਾਥ ਦੇਣ ਦੀ ਲੋੜ ਹੈ।
ਕਣਕਾਂ ਕਣਕਾਂ ਸਾਡੀਆਂ ਬਚਾਉਣ ਤਗੜੇ ਹੋ ਗਏ, ਜਿਸ ਤਰ੍ਹਾਂ ਹੁਣ ਸਮੇਂ ਮਰ ਗਿਆ ਗਾਂ ਕਣਕਾਂ ਵੀ ਬੀਜਣੀਆਂ ਹਿਸਾਬ ਨਾਲ ਵੀ ਔਖੀਆਂ ਹੋ ਗਈਆਂ।
ਕਿਉਂ- ਕਿਉਂਕਿ ਇਹਨੂੰ ਜ਼ਮੀਨ ਨੂੰ ਬਣਾਉਂਦਿਆਂ ਨੂੰ ਟਾਈਮ ਲੱਗ ਜਾਣਾ ਨਾ, ਉਹ ਤੇਲ ਵੀ ਚਾਹੀਦਾ ਆ।
ਬਣਾਉਂਦਿਆਂ ਨੂੰ ਬਣਾਵਾਂਗੇ, ਫਿਰ ਉਹਨੂੰ ਬੰਨ ਬੰਨਾਂਗੇ, ਉਸ ਤੇ ਵੀ ਖਰਚਾ ਚਾਹੀਦਾ।
ਠੀਕ ਹੈ ਜੀ।
ਮਤਲਬ ਏਦਾਂ ਰਲ ਮਿਲ ਕੇ ਟਾਈਮ ਲੰਘਣਾ ਆ।
ਰਲ ਮਿਲ ਕੇ ਇਸ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਆਂਦੇ ਜੇ ਵੀ ਅਸੀਂ ਬਾਹਰੋਂ ਘਲਾਵਾਂਗੇ, ਇਸ ਤਰ੍ਹਾਂ ਰਲ ਮਿਲ ਕੇ ਭੈਣ ਭਰਾ ਕੋਈ ਜਿਹੜਾ ਆਉਂਦਾ।
ਹਾਂਜੀ, ਇਦਾਂ ਹੀ ਵੀ ਇਸ ਵੇਲੇ ਸਮੇਂ ਦੀ ਇਹ ਲੋੜ ਆ ਵੀ ਪ- ਪੰਜਾਬੀਆਂ ਦੇ ਨਾਲ ਖੜਨਾ ਪੈਣਾ ਪੰਜਾਬੀਆਂ ਨੂੰ, ਸਮਾਂ ਇਦਾਂ ਦਾ ਆ ਗਿਆ। ਧੰਨਵਾਦ।